ਜਿਹੜੀਆਂ ਕਰਨੀਆਂ, ਮੇਰੀ ਬੇਨਤੀ ਹੈ ਪਲੀਜ਼ ਸਾਰਿਆਂ ਨੂੰ ਕਿ ਕੁਝ ਲੋਕ ਸਾਡੇ ਵਿੱਚ, ਕੁਝ ਲੋਕਾਂ ਦੇ ਜਿਹੜੇ ਭਰਮ ਪਾਤੇ ਆ, ਉਹ ਗੱਲ ਕਲੀਅਰ ਮੀਡੀਆ ਵੀਰ ਨੂੰ ਵੀ ਤੇ ਸੋਸ਼ਲ ਮੀਡੀਆ ਤੇ ਜਾਊਗੀ ਕਿ ਬਾਹਰਲੇ ਵੀਰਾਂ ਤੱਕ ਵੀ ਜਾਊਗੀ ਕਿ ਵੀਰੇ ਸੁਣ ਲਿਓ। ਕੁਝ ਲੋਕ ਇੱਥੇ ਉਹਨਾਂ ਦਾ ਜ਼ੋਰ ਲੱਗਿਆ ਕਿ ਸਾਡੇ ਇਸ ਸੰਘਰਸ਼ ਨੂੰ ਕਿ ਇਹ ਕਾਮਰੇਡ ਲੋਕ ਨੇ ਤੇ ਜਿਹੜੇ ਉਹ ਗੱਲ ਕਰਦੇ ਆ ਉਹ ਸਿੱਖ ਨੇ। ਤਾਂ ਸਾਨੂੰ ਇੱਥੋਂ ਉਹ ਸੁਣ ਲੈਣ ਕਿ ਇੱਥੇ ਰੋਜ਼ ਮੀਡੀਆ ਤੇ ਦੇਖਦੇ ਆ, ਇੱਥੇ ਨਿਤਨੇਮ ਹੁੰਦੇ ਨੇ, ਪਾਠ ਹੁੰਦੇ ਨੇ। ਉਹਨਾਂ ਦੇ ਹੁਣ ਸਰਕਾਰ ਦੇ ਕੁਝ ਦਲਾਲ ਕਲਾਕਾਰ ਵੀ ਨੇ, ਆਪਣੇ ਗਾਣਿਆਂ 'ਚ ਵੀ ਗੱਲ ਕਰਦੇ ਨੇ ਕਿ ਹਰੇ ਝੰਡੇ ਦੀ ਥਾਂ ਤੇ ਕੇਸਰੀ ਝੰਡਾ ਲਿਆਉਣਾ ਪਊਗਾ। ਤਾਂ ਉਹਨਾਂ ਨੂੰ ਜਵਾਬ ਹੈ ਕਿ ਹਰਾ ਝੰਡਾ ਕਿਸਾਨੀ ਦਾ, ਉੱਤਮ ਖੇਤੀ ਸਾਨੂੰ ਬਾਬਾ ਨਾਨਕ ਜੀ ਨੇ ਦਿੱਤੀ ਆ ਤੇ ਕੇਸਰੀ ਝੰਡਾ ਗੁਰੂ ਗੋਬਿੰਦ ਸਾਹਿਬ ਜੀ ਨੇ ਸਾਨੂੰ ਦਿੱਤਾ ਜ਼ੁਲਮ ਦੇ ਖਿਲਾਫ, ਜੋ ਆਪਾਂ ਸੈਂਟਰ ਲਈ ਲੜ ਰਹੇ ਆ। ਚਿੱਟਾ ਝੰਡਾ, ਚਿੱਟਾ ਝੰਡਾ ਸ਼ਾਂਤੀ ਦਾ ਪ੍ਰਤੀਕ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸੀਸ ਦੇ ਕੇ ਮਾਨਵਤਾ ਲਈ ਉਹ ਚਿੱਟੇ ਝੰਡੇ, ਇਹ ਪੱਗਾਂ ਨੇ ਸਾਡੀਆਂ ਹਰੀਆਂ, ਕੇਸਰੀ ਤੇ ਚਿੱਟੀਆਂ, ਇਹਨਾਂ ਨੂੰ ਇਹ ਹੁਣ ਸਰਕਾਰ ਦੀ ਸ਼ਹਿ ਤੋਂ ਵੰਡ ਕੇ ਸਾਡਾ ਸ਼ਾਂਤੀਪੂਰਵਕ ਜਿਹੜਾ ਇਹ ਸੰਘਰਸ਼ ਚੱਲ ਰਿਹਾ ਹੈ, ਤਾਂ ਜੋ ਆਪਾਂ ਕੋਈ ਗਲਤੀ। ਤੁਹਾਡੀ ਜਾਣਕਾਰੀ ਲਈ, ਸੁਪਰੀਮ ਕੋਰਟ ਕੋਲ ਸੈਂਟਰ ਸਰਕਾਰ ਗਈ, ਸੁਪਰੀਮ ਕੋਰਟ ਨੂੰ ਕਹਿੰਦੀ ਕਿ ਇਹਨਾਂ ਨੂੰ ਉਠਾਓ। ਸੁਪਰੀਮ ਕੋਰਟ ਕਹਿੰਦੀ ਪਿਛਲੇ 2-3 ਮਹੀਨਿਆਂ ਦਾ ਸਾਡਾ ਜਿਹੜੀ ਹਿਸਟਰੀ ਚੱਕ ਕੇ ਕਿ ਇਹ ਸ਼ਾਂਤੀਪੂਰਵਕ ਆਪਣੇ ਹੱਕ ਦੀ ਗੱਲ ਕਰਦੇ ਆ, ਇਹਨਾਂ ਨੂੰ ਨਹੀਂ ਉਠਾ ਸਕਦੇ। ਤਾਂ ਅੱਜ ਸਰਕਾਰ ਦੀ ਇੱਕੋ ਵਾਹ ਲੱਗੀ ਆ ਕਿ ਸਾਡੇ ਵਿੱਚ ਬੰਦੇ ਭੇਜ ਕੇ ਇੱਥੋਂ ਕੁਝ ਗਲਤ ਹੋਵੇ ਕਿ ਲੋਕਾਂ ਨੂੰ ਭੜਕਾਉਣ ਕਿ ਤੱਤਾ ਐਕਸ਼ਨ ਕਰੋ। ਸਾਡਾ ਸ਼ਾਂਤੀਪੂਰਵਕ ਮਸਲਾ ਹੀ ਹੱਲ ਹੋਣਾ ਹੈ। ਜਦੋਂ ਆਪਾਂ ਆਪਣੇ ਘਰਾਂ ਚੋਂ ਕਹਿ ਕੇ ਆਏ ਆ ਕਿ 6 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ, ਤਾਂ ਆਪਾਂ ਨੂੰ ਭਰਾਓ ਮਾਰਚ ਅਪ੍ਰੈਲ ਤੱਕ ਇੱਥੇ ਬਹਿਣਾ ਪੈਣਾ। ਆਪਣੇ ਮਨ 'ਚ ਇਹ ਗੱਲ ਵਸਾ ਲਓ। ਤੇ ਸਰਕਾਰ ਦਾ ਜ਼ੋਰ ਲੱਗਾ ਕਿ ਆਪਾਂ ਤੱਤਾ, ਆਪਾਂ ਤੱਤਾ ਕਰਕੇ ਕੀ ਚੱਲ ਜਾਂਗੇ, ਜਾ ਕੇ ਆਪਾਂ ਪਾਰਲੀਮੈਂਟ ਅੱਗੇ ਬਹਿ ਜਾਂਗੇ। ਪਾਰਲੀਮੈਂਟ ਕੋਲ ਫਿਰ ਸਰਕਾਰ ਕਹੂਗੀ ਅਸੀਂ ਬਿੱਲ ਵਾਪਸ ਕਰਨੇ ਚਾਹੁੰਦੇ ਆ, ਸਾਡੀ ਪਾਰਲੀਮੈਂਟ ਨਹੀਂ ਚੱਲਣ ਦਿੰਦੇ। ਸੁਪਰੀਮ ਕੋਰਟ ਨੂੰ ਕਹੂਗੀ ਉਠਾਓ, ਤਾਂ ਆਪਾਂ ਨੂੰ ਡੰਡੇ ਮਾਰ ਕੇ ਉਠਾਉਣਗੇ। ਸਾਡੇ ਕੁਝ ਬੰਦੇ ਸ਼ਹੀਦ ਹੋ ਜਾਣਗੇ, ਕੁਝ ਫੱਟੜ ਹੋ ਜਾਣਗੇ। ਇਹ ਸਰਕਾਰ ਕੀ ਕਰੂਗੀ? ਸ਼ਹੀਦਾਂ ਨੂੰ ਕਰੋੜ ਰੁਪਈਆ ਨੌਕਰੀ ਦੇ ਦਿਓ, ਫੱਟੜਾਂ ਨੂੰ 50 ਲੱਖ ਨੌਕਰੀ ਦੇ ਦਿਓ, ਆਪਣਾ ਸਾਰਾ ਮੋਰਚਾ ਫੇਲ ਹੋ ਜਾਊਗਾ। ਆਪਾਂ ਇੱਥੇ ਸ਼ਾਂਤੀ ਨਾਲ ਬਹਿਣਾ, ਹਰ ਧਰਮ ਦੀ ਗੱਲ ਕਰਦੇ ਆ। ਮੈਂ ਹਮੇਸ਼ਾ ਇੱਥੇ ਤਿੰਨ ਨਾਅਰੇ ਲਾ ਕੇ ਜਾਣਾ। ਆਪਣਾ ਤੁਹਾਡੇ ਸਾਰੇ ਭਰਾਵਾਂ ਦਾ ਵੀ, ਸੋਸ਼ਲ ਮੀਡੀਆ ਤੇ ਵੀ ਆਪਣਾ ਇੱਥੇ ਜ਼ੋਰ ਹੋਣਾ ਚਾਹੀਦਾ ਹੈ। ਇੱਥੇ ਆਪਣੇ ਆਲੇ ਦੁਆਲੇ ਵਾਲੇ ਜਿਹੜੇ ਭਰਾ ਹਿੰਦੂ ਆ, ਉਹ ਵੀ ਆ ਕੇ ਬੈਠਣ। ਆਪਣੀ ਲੜਾਈ ਜਿਹੜਾ ਐਕਸ਼ਨ ਹੈ ਤੱਤਾ ਕਰਕੇ ਇਹਨਾਂ ਲੋਕਾਂ ਨਾਲ ਨਹੀਂ, ਆਲੇ ਦੁਆਲੇ ਨਾਲ, ਆਪਣੀ ਸੈਂਟਰ ਨਾਲ ਮੱਥਾ ਹੈ।
ਅੱਜ ਆਪਾਂ ਰੋਡਾਂ ਤੇ ਬੈਠੇ ਆ ਤਾਂ ਸਰਕਾਰ ਤੇ ਦਬਦਬਾ ਹੈ। ਜੇ ਆਪਾਂ ਦਿੱਲੀ ਦੇ ਅੰਦਰ ਚੱਲ ਗਏ ਤਾਂ ਆਪਾਂ ਨੂੰ ਸਾਰੇ ਪਾਸੋਂ ਘੇਰ ਕੇ ਬਿਠਾਈ ਰੱਖਣਗੇ ਔਰ ਨਾਲੇ ਸੁਪਰੀਮ ਕੋਰਟ ਨੂੰ ਕਹਿਣਗੇ, ਆਹ ਦੇਖੋ ਜੀ, ਇਹਨਾਂ ਨੇ ਗਲਤੀ ਕਰਤੀ, ਇਹ ਤਾਂ ਵਾਇਲੈਂਟ ਬੰਦੇ ਨੇ। ਅੱਜ ਆਪਾਂ ਇਹ ਸਾਬਤ ਕਰਨ 'ਚ ਰਹਿ ਗਏ ਕਿ ਅਸੀਂ ਕਿਸਾਨ ਆ, ਅਸੀਂ ਆਪਣੇ ਹੱਕ ਮੰਗਦੇ ਆ। ਕੁਝ ਲੋਕਾਂ ਦਾ ਜ਼ੋਰ ਲੱਗਿਆ ਹੋਇਆ ਸਾਨੂੰ ਭੜਕਾਉਣ ਲਈ, ਆਪਣੇ ਖੁਦ ਮੁਖਤਿਆਰੀ ਦੀ ਗੱਲ ਕਰੋ, ਸਟੇਟ ਦੇ ਵੱਧ ਅਧਿਕਾਰ ਦੀ ਗੱਲ ਕਰੋ, ਤਾਂ ਉਹਨਾਂ ਨੂੰ ਜਵਾਬ ਹੈ, ਜਿਵੇਂ ਮਜ਼ਦੂਰ ਯੂਨੀਅਨ ਹੈ, ਜਿਵੇਂ ਸਟੂਡੈਂਟ ਯੂਨੀਅਨ ਹੈ, ਜਿਵੇਂ ਟਰੱਕ ਯੂਨੀਅਨ ਹੈ, ਉਵੇਂ ਕਿਸਾਨ ਯੂਨੀਅਨ ਹੈ। ਕਿਸਾਨ ਯੂਨੀਅਨ ਸਿਰਫ ਕਿਸਾਨਾਂ ਦੀ ਗੱਲ ਕਰਦੀ ਹੈ ਤੇ ਅੱਜ ਆਪਾਂ ਸਾਰੇ ਕਿਸਾਨ ਆਪਣੇ ਬਿੱਲ ਵਾਪਸ ਕਰਾਉਣ ਆਏ ਆ। ਇਹ ਸਤਿ ਸ੍ਰੀ ਅਕਾਲ। ਤੇ ਇਹ ਜਦੋਂ ਅੱਜ ਆਪਾਂ ਬਿੱਲ ਵਾਪਸ ਕਰਾਂਗੇ ਤਾਂ ਜਿਹੜੀਆਂ ਸਰਕਾਰਾਂ ਤੋਂ ਅਸੀਂ ਆਪਣੇ ਵੱਧ ਅਧਿਕਾਰ ਲੈਣੇ ਆ 2000 ਚ, ਉਹਨਾਂ ਨੂੰ ਵੀ ਟੱਕਰਾਂਗੇ। ਪਰ ਏਕਾ ਬਣਾ ਕੇ ਰੱਖਿਓ। ਅੱਜ ਸਿਰਫ ਕਿਸਾਨੀ ਦੀ ਗੱਲ, ਇਹਨਾਂ ਬਿੱਲਾਂ ਨੂੰ ਰੱਦ ਕਰਾਉਣ ਦੀ ਗੱਲ ਆ। ਇਹ ਆਪਾਂ ਨੂੰ ਭੜਕਾਉਂਦੇ ਆ ਕਿ ਆਹ ਦੇਖੋ ਜੀ ਸਾਡੀ ਬੋਲੀ, ਸਾਨੂੰ ਵੀ ਪਤਾ ਬੋਲੀ ਅਸੀਂ ਵੀ ਪੱਟਦੇ ਆ, ਪਰ ਅੱਜ ਕਿਸਾਨ ਯੂਨੀਅਨ ਮਤਲਬ ਕਿਸਾਨੀ ਦੀ ਗੱਲ। ਤਾਂ ਇੱਥੇ ਜਦੋਂ ਆਪਾਂ ਅੜੇ ਰਹੇ, ਆਪਾਂ ਆਪਣਾ ਭਾਈਚਾਰਾ ਵੀ ਲੈ ਕੇ ਜਾਵਾਂਗੇ, ਆਪਣੀ ਆਪਣੀ ਚੇਤਨਤਾ ਵੀ ਲੈ ਕੇ ਜਾਵਾਂਗੇ, ਆਪਣੀ ਪੋਲੀਟੀਕਲੀ ਅਵੇਅਰਨੈਸ ਵੀ ਲੈ ਕੇ ਜਾਵਾਂਗੇ, ਤਾਂ ਜਾ ਕੇ ਵਾਪਸ ਟੱਕਰਾਂਗੇ। ਪਰ ਅੱਜ ਇਹਨਾਂ ਦੀ ਕਿਸੇ ਵੀ ਭੜਕਾਹਟ 'ਚ ਨਾ ਆਇਓ, ਕਿਸੇ ਵੀ ਚੀਜ਼ 'ਚ ਨਾ ਆਇਓ। ਕਾਮਰੇਡ ਤਾਂ ਇਹਨਾਂ ਨੂੰ ਸਾਬਤ ਕਰਤਾ ਕਿ ਹਰ ਰੋਜ਼ ਗੁਰੂ ਸਾਹਿਬ ਦੀ ਗੱਲ ਹੁੰਦੀ ਆ, ਇੱਥੇ ਗੀਤਾ ਦੀ ਗੱਲ ਹੁੰਦੀ ਆ, ਇੱਥੇ ਬਾਈਬਲ ਦੀ ਗੱਲ ਹੁੰਦੀ ਆ, ਤਾਂ ਇਹਨਾਂ ਨੂੰ ਹੋਰ ਕੀ ਪ੍ਰੂਫ ਚਾਹੀਦੇ ਆ? ਕੀ ਇਹ ਜਿਹੜੀਆਂ ਹਰੀਆਂ ਪੱਗੀਆਂ, ਕੀ ਇਹਨਾਂ ਦੇ ਘਰੇ ਪਾਠ ਨਹੀਂ ਚੱਲਦਾ? ਕੀ ਇਹਨਾਂ ਦੇ ਜਿਹੜੇ ਬੱਚੇ ਆ ਉਹ ਕਿੱਥੇ ਕਿਤੇ ਸ਼ੈਤਾਨ ਦੇ ਘਰੇ ਮੱਥਾ ਟੇਕਦੇ ਆ? ਕੀ ਇਹ ਕਿਸੇ ਰੱਬ ਨੂੰ ਨਹੀਂ ਮੰਨਦੇ, ਕਿਸੇ ਸ਼ੈਤਾਨ ਨੂੰ ਮੰਨਦੇ ਆ? ਉਹ ਜਿਹੜਾ ਬੰਦਾ ਉੱਤਮ ਖੇਤੀ ਕਰਦਾ, ਉਹ ਤਾਂ ਸਿੱਧਾ ਹੀ ਰੱਬ ਨੂੰ ਪਹੁੰਚਿਆ ਹੁੰਦਾ, ਜਿਹੜਾ ਇਹਨੇ ਲੋਕਾਂ ਦਾ ਢਿੱਡ ਭਰਦਾ। ਤਾਂ ਇਹ ਸਿਰਫ ਇਹਨਾਂ ਦੀ ਭੜਕਾਹਟ ਤੋਂ ਬਚੋ, ਇਹਨਾਂ ਤੋਂ ਬਚੋ। ਇਹ ਆਪਣੇ ਵਿੱਚ ਛੱਡਤੇ ਲੋਕਾਂ ਨੇ ਕਿ ਇਹ ਲੋਕ ਤੰਗ ਹੋਣ ਆਲੇ ਦੁਆਲੇ ਵਾਲੇ, ਇਹ ਆਪਣੇ ਲੋਕਾਂ ਨੂੰ ਭੜਕਾਓ, ਕੋਈ ਤੱਤਾ ਐਕਸ਼ਨ ਕਰਨ ਤੇ ਸੁਪਰੀਮ ਕੋਰਟ ਆਰਡਰ ਦੇਵੇ ਇਹਨਾਂ ਨੂੰ ਭਜਾਉਣ ਦਾ, 100 ਬੰਦਾ 200 ਬੰਦਾ ਸ਼ਹੀਦ ਕਰਾ ਲਾਂਗੇ, ਉਹਨਾਂ ਨੂੰ ਕਰੋੜ ਰੁਪਇਆ ਨੌਕਰੀ ਮਿਲ ਜੂਗੀ। ਪਰ ਜਿਵੇਂ ਅੱਜ ਤੱਕ ਆਪਣੇ ਸੰਘਰਸ਼ ਲੋ ਇਹਨਾਂ ਸਰਕਾਰਾਂ ਨੇ ਫੇਲ ਕੀਤੇ, ਉਵੇਂ ਫੇਲ ਕਰਨਗੇ। ਇਹ punjab ਸਰਕਾਰ, ਸਟੇਟ ਸਰਕਾਰਾਂ ਵੀ ਸਾਡੇ ਨਾਲ ਨਹੀਂ ਹੈ। ਅੱਜ ਕਿੰਨੇ ਬੁੱਧੀਜੀਵੀਆਂ ਨੇ ਅਵਾਰਡ ਵਾਪਸ ਕਰਤੇ, ਅੱਜ ਕਿੰਨੇ ਲੋਕਾਂ ਨੇ, ਸਪੋਰਟਸਮੈਨਾਂ ਨੇ ਅਵਾਰਡ ਵਾਪਸ ਕਰਤੇ। ਇਹਨਾਂ ਚੋਂ ਦੱਸੋ ਕਿਸੇ ਵੀ ਲੀਡਰ ਨੇ ਆਪਣੀ ਤਨਖਾਹ ਕਹੀ ਹੈ? ਈਵਨ ਕਿ ਜਿਹੜੇ ਸਾਬਕਾ ਐਮਪੀ ਨੇ ਜਾਂ ਐਮਐਲਏ ਨੇ, ਕਿਸੇ ਨੇ ਨਹੀਂ ਕਿਹਾ ਕਿ ਅਸੀਂ ਸੈਂਟਰ ਸਰਕਾਰ ਦੀ ਸਹੂਲਤ ਨਹੀਂ ਲੈਣੀ। ਇਹ ਬਿਜਲੀ, ਪਾਣੀ, ਘਰ, ਟਰੈਵਲ, ਹਰ ਕੁਝ ਲੈਂਦੇ ਆ। ਇੱਕ ਵੀ ਮੰਤਰੀ ਦੱਸ ਦੋ, ਇੱਕ ਵੀ ਸਾਬਕਾ ਮੰਤਰੀ ਦੱਸ ਦੋ, ਸਾਬਕਾ ਐਮਐਲਏ ਐਮਪੀ ਦੱਸ ਦੋ ਜਿਹਨੇ ਕਿਹਾ ਹੋਵੇ ਕਿ ਅਸੀਂ ਇਹ ਚੀਜ਼ ਵਾਪਸ, ਸਰਕਾਰ ਦੀ ਕੋਈ ਸਹੂਲਤ ਨਹੀਂ ਲਵਾਂਗੇ ਜਿੰਨਾ ਚਿਰ ਕਿਸਾਨਾਂ ਦਾ ਮਸਲਾ ਨਹੀਂ ਹੱਲ ਹੁੰਦਾ। ਸੋ ਇਹ ਸਾਰੇ ਇੱਕ ਨੇ, ਇਹਨਾਂ ਨੂੰ ਅੱਜ ਬੁਖਲਾਹਟ ਆ ਸਾਡੇ ਤੋਂ। ਇੱਕ ਰਿਓ ਭਰਾਵੋ, ਇਹਨਾਂ ਦੀ ਕਿਸੇ ਗੱਲ 'ਚ ਨਾ ਆਇਓ। ਇਹ ਗੱਲ ਪੱਕੀ ਹੈ, ਸਾਡੀ ਕੋਈ ਜਥੇਬੰਦੀ ਨਹੀਂ, ਕਲਾਕਾਰ ਆ, ਤਾਂ ਇਹਨਾਂ ਦੇ ਉੱਤੇ ਤੁਹਾਡੇ ਵੱਲੋਂ ਸਾਰਿਆਂ ਵੱਲੋਂ ਪਹਿਰਾ ਸਾਡਾ। ਇਹ ਸਾਡੇ ਬਜ਼ੁਰਗ ਨੇ, ਤੁਹਾਨੂੰ ਲੱਗਦਾ ਇਹ ਵਿਕ ਜਾਣਗੇ, ਔਰ ਹੁਣ ਤਾਂ ਵਿਕਣ ਤੋਂ ਬਹੁਤ ਅੱਗੇ ਗੱਲ।
ਲੰਘੀ, ਹੁਣ ਤਾਂ ਸਰਕਾਰ ਗੋਡਣਿਆਂ ਭਾਰ ਬੈਠੀ ਆ। ਬਸ ਆਪਾਂ ਅਡਾਨੀਆਂ ਤੇ ਅੰਬਾਨੀਆਂ ਦੀ ਬਾਂਹ ਮਰੋੜਨੀ ਆ। ਜਦੋਂ ਉਹ ਚੰਗੀ ਤਰ੍ਹਾਂ ਮਰੋੜੀ ਗਈ, ਆਪਾਂ ਜਿੱਤ ਗਏ। ਆਉਣ ਵਾਲੇ ਦਿਨਾਂ 'ਚ ਕਿਸਾਨ ਜਥੇਬੰਦੀਆਂ ਨਾਲ ਸਾਡੀ ਰੋਜ਼ ਹੈ। ਆਉਣ ਵਾਲੇ ਦਿਨਾਂ 'ਚ ਆਪਾਂ ਮੀਡੀਆ ਤੇ, ਬਾਹਰਲੇ ਦੇਸ਼ਾਂ ਤੋਂ ਮੀਡੀਆ ਤੇ ਜਿਹੜਾ ਜ਼ੋਰ ਬਣੂਗਾ, ਇੱਕ ਅੱਧਾ ਚੈਨਲ ਬੈਨ ਕਰਾਤਾ ਜਿਹੜਾ ਸਾਡੇ ਖਿਲਾਫ ਬੋਲਦਾ, ਆਪਾਂ ਜਿੱਤ ਜਾਂਗੇ ਭਰਾਵੋ। ਸਰਕਾਰ ਸਾਡੀ ਹੁੰਦੀ ਹੈ, ਆਪਾਂ ਸਰਕਾਰ ਦੀਆਂ ਦੋ ਸਪੋਰਟਾਂ ਤੋੜਨੀਆਂ ਨੇ, ਇੱਕ ਨੈਸ਼ਨਲ ਮੀਡੀਆ ਜਿਹੜਾ ਸਾਡੇ ਖਿਲਾਫ ਆ, ਇੱਕ ਕਾਰਪੋਰੇਟਸ। ਜਿਵੇਂ ਆਪਾਂ ਅੱਜ ਜੀਓ ਕਿੰਨਾ ਡਾਊਨ ਆ ਗਿਆ, ਆਉਣ ਵਾਲੇ ਦਿਨਾਂ 'ਚ ਕਿਸਾਨ ਜਥੇਬੰਦੀਆਂ ਜਿਹੜੇ ਪ੍ਰੋਗਰਾਮ ਦੇਣਗੀਆਂ ਇਹਨਾਂ ਕਾਰਪੋਰੇਟ ਦੇ ਖਿਲਾਫ, ਉਹ ਜਦੋਂ ਆਪਾਂ ਸਫਲ ਹੋ ਗਏ ਤਾਂ ਆਪਾਂ ਜਿੱਤ ਜਾਂਗੇ। ਇਹ ਦੋ ਸਪੋਰਟਾਂ ਤੋੜਨੀਆਂ। ਸੋ ਇੱਕ ਰਹੋ, ਇਕੱਠੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਏਕਤਾ, ਨੌਜਵਾਨ ਕਿਸਾਨ ਏਕਤਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦੂ ਧਵਨ ਬੋਲੋ।
ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਣ ਲੱਗਾ।
ਇੱਕ ਸੈਕਿੰਡ ਤੋਂ ਅੱਗੇ ਨਹੀਂ, ਨਾਮ ਬੋਲ ਦੋ ਬਸ।
ਚੱਲ ਕਰ ਲਓ ਹੁਣ ਤੁਸੀਂ ਗੱਲ ਜੇ ਰਹਿਰਾਸ ਸਾਹਿਬ ਦੇ ਪਾਠ।
ਦੋਸਤੋ, ਮੈਂ Punjab ਯੂਨੀਵਰਸਿਟੀ ਤੋਂ ਚੰਡੀਗੜ੍ਹ।